ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀਆਂ ਉਂਗਲਾਂ ਸੁੱਜ ਜਾਣ ਸਰਦੀਆਂ ਦੇ ਦਿਨਾਂ ਵਿੱਚ ਔਰ ਜਾਂ ਫਿਰ ਉਂਗਲਾਂ ਸੁੱਜ ਜਾਣ ਪੈਰਾਂ ਦੀਆਂ ਸਰਦੀਆਂ ਦੇ ਦਿਨਾਂ ਦੇ ਵਿੱਚ, ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਔਰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਇਸ ਦਾ ਕਾਰਨ ਕੀ ਹੈ, ਸਰਦੀਆਂ ਦੇ ਦਿਨਾਂ ਦੇ ਵਿੱਚ ਆਪਣੀਆਂ ਉਂਗਲਾਂ ਕਿਉਂ ਸੁੱਜ ਜਾਂਦੀਆਂ ਨੇ? ਕਿਉਂਕਿ ਠੰਡ ਹੁੰਦੀ ਹੈ। ਠੰਡ ਦੇ ਦਿਨਾਂ ਦੇ ਵਿੱਚ ਜੋ ਆਪਣੀ ਸਕਿਨ ਹੈ ਉਹ ਉਹਦੇ ਵਿੱਚ ਉਡੀਮਾ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਮੇਨ ਕਾਰਨ ਹੈ ਪਾਣੀ ਦੀ ਮਾਤਰਾ ਘੱਟ ਲੈਣਾ, ਯਾਨੀ ਕਿ ਡੀਹਾਈਡਰੇਸ਼ਨ। ਆਪਾਂ ਜੋ ਵਾਟਰ ਹੈ ਉਹਦੀ ਇਨਟੇਕ ਵੈਲਿਊ, ਯਾਨੀ ਕਿ ਪਾਣੀ ਪੀਣ ਦੀ ਜੋ ਸਮਰੱਥਾ ਉਹ ਘੱਟ ਕਰ ਦਿੰਦੇ ਹਾਂ, ਇਸ ਕਰਕੇ ਬਾਡੀ ਦੇ ਵਿੱਚ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਦੂਸਰੇ ਨੰਬਰ ਤੇ ਨਮਕ ਦੀ ਮਾਤਰਾ ਘਟਾ ਦੇਣਾ, ਸਾਲਟ। ਅਗਰ ਆਪਾਂ ਪੂਰਨ ਤੌਰ ਤੇ ਸਾਲਟ ਖਾਵਾਂਗੇ ਤਾਂ ਆਪਣੇ ਕਿਤੇ ਵੀ ਹੱਥਾਂ ਦੇ ਔਰ ਪੈਰਾਂ ਦੀਆਂ ਉਂਗਲੀਆਂ ਦੇ ਵਿੱਚ ਸੋਜ ਨਹੀਂ ਆਏਗੀ। ਸੋ ਇਸ ਨੂੰ ਠੀਕ ਕਰਨ ਲਈ ਅੱਜ ਆਪਾਂ ਤੁਹਾਨੂੰ ਕਸਰਤਾਂ ਤਾਂ ਦੱਸਾਂਗੇ ਹੀ ਦੱਸਾਂਗੇ, ਨਾਲ ਨਾਲ ਆਪਾਂ ਤੁਹਾਨੂੰ ਦੇਸੀ ਘਰ ਦੇ ਵਿੱਚ ਇਲਾਜ ਵੀ ਦੱਸਾਂਗੇ ਤੁਸੀਂ ਕਿਵੇਂ ਇਹਨੂੰ ਕਰ ਸਕਦੇ ਹੋ। ਉਸ ਦੇ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ? ਉਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਗਰਮ ਪਾਣੀ, ਜ਼ਿਆਦਾ ਗਰਮ ਨਹੀਂ, ਥੋੜ੍ਹਾ ਜਿਹਾ ਗਰਮ ਪਾਣੀ ਚਾਹੀਦਾ ਹੈ। ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ, ਆਪਾਂ ਸਾਲਟ ਪਾਵਾਂਗੇ, ਨਮਕ ਪਾਵਾਂਗੇ, then ਉਹਦੇ ਵਿੱਚ ਫਿਰ ਆਪਾਂ ਪਾਵਾਂਗੇ ਡਿਟੋਲ, ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਵਿਨੇਗਰ, ਐਪਲ ਵਿਨੇਗਰ, ਇਸ ਨੂੰ ਕਿਹਾ ਜਾਂਦਾ ਹੈ ਸਿਰਕਾ। ਤੁਸੀਂ ਚਿੱਟੇ ਰੰਗ ਦਾ ਸਿਰਕਾ ਵੀ ਪਾ ਸਕਦੇ ਹੋ, ਪਰ ਐਪਲ ਵਾਲਾ ਜਿਹੜਾ ਹੁੰਦਾ ਸਿਰਕਾ ਇਹ ਜ਼ਿਆਦਾ ਲਾਹੇਵੰਦ ਹੈ। Then ਉਸ ਤੋਂ ਬਾਅਦ ਫਿਰ ਆਪਾਂ ਨੂੰ ਚਾਹੀਦਾ ਇੱਕ ਡੋਂਗਾ। ਡੋਂਗੇ ਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ ਔਰ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਪਾਵਾਂਗੇ ਆਪਣਾ ਸੈਪਟਰਨ ਪੋਵੀਡੀਨ ਜੋ ਪਾਊਡਰ ਹੁੰਦਾ ਸੱਟ ਤੇ ਲੱਗੇ ਜਿਹੜਾ ਪਾਊਡਰ ਲਾਉਂਦੇ ਆ, ਉਹ ਪਾ ਕੇ ਆਪਾਂ ਘੋਲ ਬਣਾ ਕੇ ਉਂਗਲਾਂ ਤੇ ਲਾ ਕੇ ਤੁਹਾਨੂੰ ਦਿਖਾਵਾਂਗੇ। ਔਰ ਉਸ ਤੋਂ ਬਾਅਦ ਐਂਡ ਦੇ ਵਿੱਚ ਚਾਹੀਦੀ ਆ ਤੁਹਾਨੂੰ ਇੱਕ ਵੈਸਲੀਨ ਔਰ then ਇੱਕ ਤੁਹਾਨੂੰ ਚਾਹੀਦਾ ਫਿਰ ਛੋਟਾ ਜਿਹਾ ਹੀਟਰ। ਜੇ ਹੀਟਰ ਨਹੀਂ ਹੈ ਤਾਂ ਚੁੱਲ੍ਹੇ ਦੀ ਅੱਗ ਵੀ ਚੱਲ ਸਕਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇਖਣ ਲਈ ਅੱਜ ਦੀ ਵੀਡੀਓ 'ਚ ਐਂਡ ਤੱਕ ਬਣੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰਾਈਜ਼ ਵੀ ਦਵਾਂਗੇ ਔਰ ਧਿਆਨ ਨਾਲ ਵੀਡੀਓ ਸੁਣਨਾ, ਫੇਰ ਹੀ ਤੁਹਾਨੂੰ ਉਹ ਪ੍ਰਾਈਜ਼ ਜਿੱਤ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ, ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਇਸ ਨੂੰ ਵੀ ਸਬਸਕ੍ਰਾਈਬ ਕਰੋ। ਔਰ ਅਗਰ ਤੁਸੀਂ ਸਾਡੇ Facebook page ਤੇ ਦੇਖਣਾ ਚਾਹੁੰਦੇ ਹੋ, Facebook ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ।
ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸ਼ੁਰੂ ਕਰਦੇ ਹਾਂ ਅੱਜ ਦੀ ਉਂਗਲਾਂ ਸੁੱਜ ਜਾਣ ਤਾਂ ਕੀ ਕਰੀਏ ਵਾਲੀ ਕਸਰਤਾਂ ਔਰ ਘਰ ਦੇ ਵਿੱਚ ਇਲਾਜ ਵਾਲੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਜਿਹੜੀਆਂ ਭਾਫਾਂ ਨਿਕਲ ਰਹੀਆਂ, ਇਹ ਗਰਮ ਪਾਣੀ ਆ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਾਂ ਪਾਉਣਾ ਨਮਕ। ਲਓ ਜੀ, ਆਪਾਂ ਇੱਕ ਚਮਚਾ ਭਰ ਕੇ ਨਮਕ ਪਾਤਾ। ਪਾਣੀ ਇੰਨਾ ਕਾ ਵੀ ਆਪਣੇ ਜਿੱਥੇ ਤੱਕ ਆਪਣੇ ਜਿਹੜੇ ਗਿੱਟੇ ਆ ਉਹ ਡਿਪ ਹੋ ਜਾਣ। ਲਓ, ਪੂਰਾ ਭਰ ਕੇ ਆਪਾਂ ਸਕੂਪ ਹੈ ਜੋ ਉਹ ਨਮਕ ਦਾ ਪਾਤਾ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਡਿਟੋਲ। ਡਿਟੋਲ ਦਾ ਤੁਸੀਂ ਦੋ ਢੱਕਣ ਪਾ ਦੇਣੇ ਆ। ਇਹ ਲਓ, ਇੱਕ ਔਰ ਦੋ। Then ਇਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਪਾ ਦੇਣਾ ਹੈ ਸਿਰਕਾ, ਜਿਹੜਾ ਵਿਨੇਗਰ ਆ ਐਪਲ ਵਾਲਾ। ਇਹ ਤੁਸੀਂ ਇਸ ਦੇ ਵੀ ਦੋ ਢੱਕਣ, ਆ ਲਓ, ਇੱਕ ਢੱਕਣ ਔਰ then ਦੋ ਢੱਕਣ। ਇਹਦੇ ਵਿੱਚ ਤੁਸੀਂ ਜਿਹੜੇ ਆਪਣੇ ਪੈਰ, ਅਗਰ ਹੱਥਾਂ ਦਾ ਤਾਂ ਆਪਾਂ ਛੋਟਾ ਭਾਂਡਾ ਲੈ ਕੇ ਉਹਦੇ ਵਿੱਚ ਡਿਪ ਕਰ ਸਕਦੇ ਹਾਂ ਔਰ ਇਹ ਆਪਾਂ ਪੈਰਾਂ ਲਈ ਵੱਡੇ ਟੱਬ 'ਚ ਕਰ ਸਕਦੇ ਹਾਂ। ਇਸ ਦੇ ਵਿੱਚ ਤੁਸੀਂ ਦੋਨੋਂ ਪੈਰ ਆਪਦੇ ਡਿਪ ਕਰ ਦੇਣੇ ਔਰ ਇਹ ਤੁਸੀਂ ਸਹਿੰਦਾ ਸਹਿੰਦਾ ਪਾਣੀ, ਸਾਡੇ ਵਾਲਾ ਪਾਣੀ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਤਾਂ ਮੈਂ ਬਾਹਰ ਕੱਢ ਲਈ, ਪਰ ਤੁਸੀਂ ਇਸ ਨੂੰ ਨਾਰਮਲ ਪਾਣੀ ਹੀ ਕਰਨਾ, ਜ਼ਿਆਦਾ ਪਾਣੀ ਤੁਹਾਡਾ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਕੀ ਹੈ ਬਈ ਤੁਹਾਡੇ ਜ਼ਿਆਦਾ ਜੋ ਸੋਜ ਹੈ ਜਿੱਥੇ ਉਂਗਲਾਂ ਤੇ ਆਈ ਉੱਥੇ ਦਰਦ ਸ਼ੁਰੂ ਹੋ ਜਾਏਗਾ। ਸੋ ਇਸ ਦੇ ਵਿੱਚ ਤੁਸੀਂ ਡਿਪ ਕਰਕੇ ਰੱਖਣਾ ਹੈ, ਪੂਰੇ ਦੋਨੋਂ ਪੈਰ ਆਰਾਮ ਨਾਲ ਰਿਲੈਕਸ ਹੋ ਕੇ ਬੈਠ ਜਾਣਾ ਹੈ। ਮੈਂ ਇੱਕ ਵਾਰ ਕਹੂੰਗਾ ਵੀ ਕੈਮਰਾਮੈਨ ਨੂੰ ਵੀ ਇੱਕ ਵਾਰ ਕੋਲੇ ਆ ਕੇ ਦਿਖਾਓ ਜਦੋਂ ਅਸੀਂ ਡਿਪ ਕਰਾਂਗੇ। ਦੇਖੋ ਤੁਸੀਂ ਕਿਵੇਂ ਡਿਪ ਕਰਤੇ ਔਰ ਤੁਸੀਂ ਇੱਥੇ ਤੱਕ ਚਾਹੀਦਾ ਪਾਣੀ ਗਿੱਟਿਆਂ ਤੱਕ, ਔਰ then ਤੁਸੀਂ ਇਸ ਨੂੰ ਡਿਪ ਹੀ ਰੱਖਣਾ ਹੈ। ਪਾਣੀ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਤਾਂ ਮੈਂ ਪੈਰ ਬਾਰ-ਬਾਰ ਬਾਹਰ ਕੱਢ ਰਿਹਾ ਹਾਂ। ਤੁਸੀਂ ਇਸ ਨੂੰ ਡਿਪ ਰੱਖੋਗੇ ਪੂਰੇ ਦਸ ਮਿੰਟ ਲਈ। ਦਸ ਮਿੰਟ ਤੁਸੀਂ ਇਸ ਨੂੰ ਡਿਪ ਕਰਕੇ ਰੱਖਣਾ ਔਰ ਜਦੋਂ ਤੁਸੀਂ ਇਹ ਡਿਪ ਕਰ ਲਏ ਫਿਰ ਤੁਸੀਂ ਪੈਰ ਬਾਹਰ ਕੱਢ ਲੈਣੇ ਆ। ਹੁਣ ਪਾਣੀ ਨਾਰਮਲ ਹੋ ਗਿਆ, ਹੁਣ ਬੈਠਣ ਦਾ ਵੀ ਆਨੰਦ ਆ ਰਿਹਾ। ਔਰ ਇੱਦਾਂ ਤੁਸੀਂ ਦਸ ਮਿੰਟ ਰੱਖਣੀ ਰੱਖਣੇ ਆ ਘੱਟੋ ਘੱਟ, ਔਰ ਪੰਦਰਾਂ ਮਿੰਟ ਵੀ ਰੱਖ ਸਕਦੇ ਆ। ਜਦੋਂ ਹੋ ਗਏ ਫਿਰ ਤੁਸੀਂ ਦੋਨੋਂ ਪੈਰ ਬਾਹਰ ਕੱਢ ਲੈਣੇ ਆ ਔਰ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਇੱਦਾਂ ਸੋਕ ਲੈਣਾ। ਔਰ ਜਦੋਂ ਤੁਸੀਂ ਇਸ ਨੂੰ ਸੋਕ ਲਿਆ ਤੌਲੀਏ ਨਾਲ ਔਰ ਫਿਰ ਤੁਸੀਂ ਪੈਰ ਨੂੰ ਸਾਈਡਾਂ ਤੇ ਰੱਖ ਲੈਣਾ ਹੈ। ਹੁਣ ਆ ਗਈ ਅਗਲੇ ਸਟੈਪ ਦੀ ਵਾਰੀ। ਅਗਲੇ ਸਟੈਪ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਇਹ ਜੋ ਤੁਹਾਨੂੰ ਪਿਕਚਰ ਦਿਖ ਰਹੀ ਹੈ, ਇਹ ਹੈ ਪਾਊਡਰ ਹੈ, ਜਿਸ ਨੂੰ ਕਿਹਾ ਜਾਂਦਾ ਹੈ ਪੋਵੀਡੀਨ ਆਇਓਡੀਨ, ਜਿਹੜਾ ਯਾਨੀ ਕਿ ਸੱਟ ਲੱਗੀ ਤੇ ਆਪਾਂ ਪਾਊਡਰ ਲਾਉਂਦੇ ਹਾਂ, ਉਹ ਪਾਊਡਰ ਲੈ ਲੈਣਾ ਔਰ ਇਸ ਨੂੰ ਤੁਸੀਂ ਯਾਨੀ ਕਿ ਇੱਕ ਚਮਚਾ ਤੱਕ ਆਪਾਂ ਇਸ ਦੇ ਵਿੱਚ ਪਾ ਲੈਣਾ। ਇਹ ਦੇਖੋ, ਇੰਨਾ ਕੁ ਪਾਊਡਰ ਪਾ ਲਿਆ ਸੀ। ਔਰ ਇਸ ਦੇ ਵਿੱਚ ਫਿਰ ਆਪਾਂ ਕੀ ਕਰਾਂਗੇ, ਇਸ ਦੇ ਵਿੱਚ ਪਾਵਾਂਗੇ ਆਪਾਂ ਆਪਣੇ ਮਸਟਰਡ ਆਇਲ, ਯਾਨੀ ਕਿ ਸਰੋਂ ਦਾ ਤੇਲ ਦੇਸੀ, ਇਹਦੇ ਵਿੱਚ ਆਪਾਂ ਇਹ ਪਾ ਲੈਣਾ। ਲਓ ਜੀ, ਸਰੋਂ ਇਹ ਬਣ ਗਿਆ ਤੁਹਾਡਾ ਐਂਟੀਸੈਪਟਿਕ। Then ਜਦੋਂ ਸਰੋਂ ਦਾ ਤੇਲ ਤੁਹਾਡਾ ਬਣ ਗਿਆ, ਫਿਰ ਤੁਸੀਂ ਚਮਚੇ ਦੇ ਨਾਲ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਘੋਲ ਬਣਾ ਲੈਣਾ ਇਹਦਾ। ਇਹ ਦੇਖੋ, ਇਸ ਦੇ ਵਿੱਚ ਹੁਣ ਕੀ ਕਮੀ ਰਹਿ ਗਈ ਵੀ ਜਿਹੜਾ ਸਰੋਂ ਦਾ ਤੇਲ ਹੈ ਉਹ ਥੋੜਾ ਜ਼ਿਆਦਾ ਪੈ ਗਿਆ ਆਪਣੇ ਤੋਂ। ਇਸ ਦੇ ਵਿੱਚ ਆਪਾਂ ਪਾਊਡਰ ਹੋਰ ਪਾਵਾਂਗੇ ਤਾਂ ਕਿ ਪ੍ਰੋਪਰ ਜਿਹੜਾ ਘੋਲ ਹੈ ਉਹ ਬਣ ਸਕੇ। ਇਹ ਘੋਲ ਨੂੰ ਆਪਾਂ ਆਪਣੀਆਂ ਉਂਗਲਾਂ ਤੇ ਲਾ ਲੈਣਾ ਹੈ। ਇਸ ਘੋਲ ਨੂੰ ਆਪਾਂ ਆਪਦੀਆਂ ਉਂਗਲਾਂ ਤੇ ਇੱਦਾਂ ਹੱਥਾਂ ਹੱਥ ਕਰਕੇ ਇੱਦਾਂ ਲਾ ਲੈਣਾ ਹੈ। ਆਪਾਂ ਸਾਰੀਆਂ ਉਂਗਲਾਂ ਤੇ ਚੰਗੀ ਤਰ੍ਹਾਂ ਇੱਦਾਂ ਲਾ ਲਾਂਗੇ ਔਰ then ਦੋਨਾਂ ਪੈਰਾਂ ਦੀਆਂ ਉਂਗਲਾਂ ਤੇ ਲਾਵਾਂਗੇ। ਹੁਣ ਤੁਹਾਨੂੰ ਦੂਸਰੇ ਤੇ ਲਾ ਕੇ ਦਿਖਾਉਂਦੇ ਹਾਂ। ਦੇਖੋ, ਦੋਨਾਂ ਆਪਾਂ ਲਾ ਲਿਆ ਚੰਗੀ ਤਰ੍ਹਾਂ। ਇੱਦਾਂ ਹੀ ਤੁਸੀਂ ਹੱਥਾਂ ਦੀ ਉਂਗਲੀ ਤੇ ਲਾ ਲੈਣਾ ਔਰ ਇਸ ਨੂੰ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਇੱਦਾਂ ਹੀ ਛੱਡ ਦੇਣਾ। ਪੰਦਰਾਂ ਤੋਂ ਵੀਹ ਮਿੰਟ ਤੁਸੀਂ ਇਸ ਨੂੰ ਇੱਦਾਂ ਹੀ ਛੱਡ ਦੇਣਾ ਹੈ। ਇਹ ਬਿਲਕੁਲ ਜਿਵੇਂ ਕਹਿ ਲਓ ਵੀ ਪ੍ਰੋਪਰ ਡਰਾਈ ਤਾਂ ਨਹੀਂ ਹੋਏਗਾ, ਥੋੜ੍ਹਾ ਥੋੜ੍ਹਾ ਡਰਾਈ ਹੋ ਜਾਏਗਾ। ਜਦੋਂ ਇਹ ਡਰਾਈ ਹੋ ਜਾਵੇ, ਤੁਸੀਂ ਇਸ ਨੂੰ ਫਿਰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਫਿਰ ਕੱਪੜੇ ਨਾਲ। ਹੁਣ ਤੁਹਾਨੂੰ ਅਸੀਂ ਪੰਦਰਾਂ ਮਿੰਟ ਬਾਅਦ ਮਿਲਦੇ ਹਾਂ। ਕੋ ਪੰਦਰਾਂ ਮਿੰਟ ਹੋ ਗਏ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਦਿਓ ਕੋਲੇ ਆ ਕੇ ਵੀ ਇੱਦਾਂ ਦਾ ਹੋ ਜਾਣਾ ਇਹ ਪੈਰ ਬਿਲਕੁਲ। ਦੇਖੋ, ਇੱਦਾਂ ਦਾ ਇਹ ਥੋੜ੍ਹਾ ਥੋੜ੍ਹਾ ਸੁੱਕਿਆ, ਥੋੜ੍ਹਾ ਥੋੜ੍ਹਾ ਗਿੱਲਾ ਰਹੂਗਾ। ਜਦੋਂ ਪੰਦਰਾਂ ਮਿੰਟ ਹੋ ਗਏ, ਫਿਰ ਤੁਸੀਂ ਇਸ ਨੂੰ ਕਿਸੇ ਵੀ ਟਿਸ਼ੂ ਨਾਲ ਪਾਣੀ ਨਹੀਂ ਲਾਉਣਾ, ਫਿਰ ਆਪਾਂ ਇਹਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਔਰ ਫਿਰ ਆਪਾਂ ਚੰਗੀ ਤਰ੍ਹਾਂ ਜਦੋਂ ਸਾਫ਼ ਕਰ ਲਿਆ ਦੋਨੋਂ ਪੈਰ ਆਪਾਂ, ਜਿੱਥੇ ਜਿੱਥੇ ਹੱਥਾਂ ਦੇ, ਚਾਹੇ ਤੁਹਾਡੀਆਂ ਪੈਰਾਂ ਦੀਆਂ ਉਂਗਲਾਂ ਨੇ, ਚਾਹੇ ਹੱਥਾਂ ਦੀਆਂ ਉਂਗਲਾਂ ਨੇ, then ਤੁਸੀਂ ਟਿਸ਼ੂ ਨਾਲ ਸਾਫ਼ ਕਰ ਲੈਣੇ ਆ, ਚੰਗੀ ਤਰ੍ਹਾਂ ਸਾਫ਼ ਕਰਨੇ ਆ। ਔਰ ਧਿਆਨ ਰਹੇ ਬਈ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਫਿਰ ਦੁਬਾਰਾ ਨਹੀਂ ਪਾਉਣਾ ਆਪਾਂ, ਕਿਉਂਕਿ ਪਹਿਲਾਂ ਹੀ ਆਪਾਂ ਇਸ ਨੂੰ ਪਾਣੀ ਦੇ ਵਿੱਚ ਡਿਪ ਕਰ ਲਿਆ। ਇਹ ਤੁਸੀਂ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਕਰ ਸਕਦੇ ਹੋ, ਜ਼ਿਆਦਾ ਵਾਰੀ ਨਹੀਂ ਕਰਨਾ।
ਲਓ ਜੀ, ਹੁਣ ਆਪਾਂ ਇਹਨੂੰ ਪੂਰਾ ਚੰਗੀ ਤਰ੍ਹਾਂ ਕਲੀਨ ਕਰਤਾ। Then ਹੁਣ ਆ ਜਾਓ ਅਗਲੇ ਸਟੈਪ ਤੇ। ਆਪਾਂ ਜਿਹੜੇ ਆਪਣੇ ਪੈਰ ਹੈ ਉਹ ਆਪਾਂ ਹੀਟਰ ਦੇ ਅੱਗੇ ਰੱਖ ਦੇਣੇ। ਇਹ ਦੇਖੋ ਹੀਟਰ ਚੱਲ ਰਿਹਾ, ਹੀਟਰ ਦੇ ਅੱਗੇ ਦੋਨੇ ਆਪਾਂ ਪੈਰ ਰੱਖਤੇ ਔਰ ਇੱਦਾਂ ਆਪਾਂ ਇਸ ਨੂੰ ਹੀਟ ਨਾਲ ਹੀ, ਇਹ ਨਹੀਂ ਬਿਲਕੁਲ ਨਾਲ ਹੀ ਰੱਖ ਦੇਣੇ ਆ ਵੀ ਮਚਾ ਲਈਏ ਪੈਰ, ਇੱਦਾਂ ਨਹੀਂ ਕਰਨਾ, ਠੀਕ ਹੈ। ਇੱਦਾਂ ਰੱਖਣੇ ਆ ਆਪਾਂ ਥੋੜ੍ਹੇ ਜਿਹੇ ਫਰਕ ਨਾਲ ਵੀ ਹੀਟ ਆਉਂਦੀ ਰਹੇ, ਨੈਚੁਰਲ ਤਰੀਕੇ ਨਾਲ ਸੁੱਕ ਜਾਵੇ। ਕਿਰਪਾ ਕਰਕੇ ਇੱਦਾਂ ਨਾਲ ਨਾ ਟੱਚ ਕਰ ਦਿਓ ਵੀ ਪੈਰ ਹੀ ਮੱਚ ਜਾਣ, ਬਸ ਆਪਾਂ ਹੀਟ ਆਉਂਦੀ ਰਹੇ। ਅਗਰ ਤੁਹਾਡੇ ਕੋਲ ਹੀਟਰ ਨਹੀਂ ਹੈਗਾ ਤਾਂ ਤੁਸੀਂ ਕੀ ਕਰਨਾ, ਤੁਸੀਂ ਆਪਣੇ ਘਰ ਹੇਅਰ ਡਰਾਇਰ, ਹੇਅਰ ਡਰਾਇਰ ਤਾਂ ਹੁੰਦਾ ਹੀ ਹੈ, ਇਹਦੇ ਨਾਲ ਆਪਾਂ ਇਹਨੂੰ ਹੀਟ ਦੇ ਸਕਦੇ ਹਾਂ। ਜੇ ਹੇਅਰ ਡਰਾਇਰ ਵੀ ਨਹੀਂ ਹੈਗਾ, ਆਪਣੇ ਘਰ 'ਚ ਚੁੱਲ੍ਹਾ ਚੌਂਕਾ ਤਾਂ ਹੁੰਦਾ ਹੀ ਹੈ, ਉਹਦੇ ਕੋਲੇ ਜਾ ਕੇ ਆਪਾਂ ਬੈਠ ਸਕਦੇ ਹਾਂ, ਠੀਕ ਆ ਜੀ। ਇਸ ਨੂੰ ਆਪਾਂ ਇੱਦਾਂ ਕਰਕੇ ਆਪਾਂ ਸੇਕ ਦੇਵਾਂਗੇ ਔਰ ਜਦੋਂ ਇਹ ਸੇਕ ਦੇ ਲਿਆ, ਦਸ ਪੰਦਰਾਂ ਮਿੰਟ ਆਪਾਂ ਇਸ ਨੂੰ ਸੇਕ ਦੇਣਾ ਹੈ, ਫਿਰ ਤੁਸੀਂ ਇਸ ਨੂੰ ਰਿਲੈਕਸ ਛੱਡ ਦੇਣਾ। ਔਰ ਜਦੋਂ ਇਹ ਰਿਲੈਕਸ ਹੋ ਗਏ ਪੈਰ, ਫਿਰ ਤੁਹਾਨੂੰ ਐਂਡ ਦੇ ਵਿੱਚ ਚਾਹੀਦੀ ਹੈ ਵੈਸਲੀਨ। ਵੈਸਲੀਨ ਤੁਸੀਂ ਕਰਨੀ ਹੈ, ਵੈਸਲੀਨ ਨੂੰ ਹੱਥਾਂ 'ਤੇ ਲੈਣਾ ਔਰ ਇਸ ਨੂੰ ਤੁਸੀਂ ਆਪਣੀਆਂ ਉਂਗਲਾਂ 'ਤੇ ਚੰਗੀ ਤਰ੍ਹਾਂ ਇੱਦਾਂ ਕਰਕੇ ਲਾ ਦੇਣਾ ਹੈ। ਚੰਗੀ ਤਰ੍ਹਾਂ ਦੇਖੋ ਧਿਆਨ ਨਾਲ, ਚੰਗੀ ਤਰ੍ਹਾਂ ਇੱਦਾਂ ਪੈਰ 'ਤੇ ਇਸ ਨੂੰ ਮਲ ਦੇਣਾ ਹੈ ਤੁਸੀਂ ਆਪਣੀਆਂ ਉਂਗਲਾਂ ਨੇ ਜੋ ਉਹ, ਤਾਂ ਕਿ ਵੈਸਲੀਨ ਚੰਗੀ ਤਰ੍ਹਾਂ ਉਸ 'ਤੇ ਰਚ ਜਾਵੇ। Then Vaseline ਤੁਸੀਂ ਲਾ ਲੈਣੀ ਹੈ ਔਰ ਜਦੋਂ ਵੈਸਲੀਨ ਰਚ ਗਈ ਫਿਰ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਤੁਸੀਂ ਪੈਰਾਂ ਦੇ ਵਿੱਚ ਸੌਕਸਾਂ ਪਾ ਲੈਣੀਆਂ ਨੇ। ਇਹ ਦੇਖੋ ਆਪਣੀਆਂ ਸੌਕਸਾਂ ਆ ਗਈਆਂ। ਹੁਣ ਆਪਾਂ ਜੁਰਾਬਾਂ ਪਾ ਲਈਆਂ। ਅਗਰ ਹੱਥ ਨੇ, ਹੱਥਾਂ 'ਤੇ ਆਪਾਂ ਹੀ ਸੇਮ ਕਰਨਾ, ਉਹ 'ਤੇ ਆਪਾਂ ਦਸਤਾਨੇ ਪਾ ਲੈਣੇ ਆ। ਲਓ ਜੀ, ਹੁਣ ਤੁਹਾਨੂੰ ਆਰਾਮ ਮਿਲ ਜਾਣਾ, ਤੁਸੀਂ ਕਹੋਗੇ thank you. ਦੇਖੋ ਹੁਣ ਇਹ ਹੋ ਗਿਆ। ਹੁਣ ਜਦੋਂ ਆਪਾਂ ਬਿਸਤਰੇ 'ਤੇ ਚਲੇ ਗਏ, ਇਹ ਰਾਤ ਨੂੰ ਸੌਣ ਵੇਲੇ ਵੀ ਕਰ ਸਕਦੇ ਹਾਂ, ਸ਼ਾਮ ਨੂੰ ਵੀ ਕਰ ਸਕਦੇ ਹਾਂ। ਸੌਣ ਵੇਲੇ ਕਰੋਗੇ ਜ਼ਿਆਦਾ ਬੈਟਰ ਆ। ਹੁਣ ਆਪਾਂ ਬੈੱਡਰੂਮ 'ਚ ਚਲੇ ਗਏ ਔਰ ਤੁਸੀਂ ਉੱਪਰ ਰਜਾਈ ਲੈ ਲਈ, ਸੌਂ ਗਏ। ਜਦੋਂ ਤੁਹਾਡੀ ਰਜਾਈ ਨਿੱਘੀ ਹੋ ਗਈ, ਤੁਹਾਡੇ ਪੈਰ ਨਿੱਘੇ ਹੋ ਗਏ, ਫਿਰ ਤੁਸੀਂ ਜੁਰਾਬਾਂ ਉਤਾਰ ਦੇਣੀਆਂ। ਲਓ ਜੀ, ਹੁਣ ਆਪਾਂ ਜੁਰਾਬਾਂ ਉਤਾਰ ਦਿੱਤੀਆਂ ਤੇ ਇਹ ਸੀਗਾ ਤੁਹਾਡਾ, ਅਗਰ ਤੁਹਾਡੇ ਹੱਥਾਂ ਦੀਆਂ ਉਂਗਲਾਂ ਸੁੱਜਦੀਆਂ ਨੇ ਸਰਦੀਆਂ ਦੇ ਵਿੱਚ, ਪੈਰਾਂ ਦੀਆਂ ਉਂਗਲਾਂ ਸੁੱਜਦੀਆਂ ਨੇ ਸਰਦੀਆਂ ਦੇ ਵਿੱਚ, ਤਾਂ ਤੁਸੀਂ ਕੀ ਕਰ ਸਕਦੇ ਹੋ। ਸੋ ਇਹ ਗੱਲਾਂ ਦਾ ਧਿਆਨ ਰੱਖੋਗੇ ਔਰ ਤੁਹਾਡੀਆਂ ਕਿਤੇ ਵੀ ਤੁਹਾਡੇ ਅੱਗੇ ਤੋਂ ਤੁਹਾਡੇ ਪੈਰਾਂ ਦੀਆਂ ਉਂਗਲਾਂ ਨਹੀਂ ਸੁੱਜਣਗੀਆਂ ਔਰ ਨਾ ਹੀ ਹੱਥਾਂ ਦੀਆਂ ਉਂਗਲਾਂ ਸੁੱਜਣਗੀਆਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਕਸਰਤ ਕਿਹੜੀ ਕਿਹੜੀ ਕਰਨੀ ਹੈ। ਹੁਣ ਮੇਨ ਕਸਰਤਾਂ ਕਿਹੜੀਆਂ ਕਰਨੀਆਂ ਨੇ ਅਗਰ ਤੁਹਾਡੇ ਪੈਰਾਂ ਦੀਆਂ ਉਂਗਲਾਂ ਸੁੱਜੀਆਂ ਨੇ। ਐਕਸਰਸਾਈਜ਼ ਤੁਸੀਂ ਕਰਨੀ ਹੈ ਐਂਕਲ ਟੋ ਪੰਪ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਦਸ ਦਸ ਦੇ ਦਸ ਸੈੱਟ ਲਾਉਣੇ। ਆਪਾਂ ਦਸ ਵਾਰੀ ਕੀਤਾ, ਇਹ ਹੋ ਗਿਆ ਇੱਕ ਵਾਰੀ, ਇਹਦਾ ਤੁਸੀਂ ਦਸ ਵਾਰੀ ਕਰਨਾ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਤੁਸੀਂ ਕੋਈ ਵੀ ਸ਼ਾਲ ਲੈ ਲੈਣਾ ਘਰ ਦਾ, ਤੁਸੀਂ ਆਪਦੇ ਜੋ ਪਿੰਜਣੀ ਹੈ ਇਸ ਨੂੰ ਸਟ੍ਰੈਚ ਕਰਨਾ। ਇੱਦਾਂ ਕਰਕੇ ਆਪਾਂ ਜ਼ੋਰ ਦੀ ਖਿੱਚ ਦੇਣਾ ਔਰ ਇਸ ਜਗ੍ਹਾ ਇਹ ਉੱਪਰ ਨਹੀਂ ਚੱਕਣਾ, ਥੱਲੇ ਰਹੇਗਾ, ਇੱਦਾਂ ਖਿੱਚ ਦਾਂਗੇ ਔਰ ਇੱਥੇ ਆਪਣੇ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਖਿੱਚ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਿਆ ਤੁਹਾਡਾ ਪਿੰਜਣੀ ਦਾ ਕਾਫ ਦਾ ਸਟ੍ਰੈਚ। ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਅਪਰ ਲਿੰਬ ਬਾਰੇ। ਅਪਰ ਲਿੰਬ ਦੇ ਵਿੱਚ ਤੁਸੀਂ ਕੀ ਕਰੋਗੇ? ਅਪਰ ਲਿੰਬ ਮਤਲਬ ਆਪਣੀਆਂ ਉਂਗਲਾਂ ਅਗਰ ਸੁੱਜ ਜਾਣ, ਇਸ ਦੇ ਵਿੱਚ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਇਦਾਂ ਹੱਥ ਰੱਖਾਂਗੇ ਆਪਾਂ। ਇਹ ਸਾਰਾ ਕੁਝ ਜਦੋਂ ਕਰ ਲਿਆ, ਉਦੋਂ ਬਾਅਦ ਕਰਨੀ ਹੈ ਇਹ ਕਸਰਤ। ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਦਾਂ ਤੁਸੀਂ ਯਾਨੀ ਕਿ ਆਪਾਂ ਦਸ ਵਾਰੀ ਕੀਤਾ, ਇਦਾਂ ਤੁਸੀਂ ਦਸ ਵਾਰੀ ਕਰਨਾ। ਹੁਣ ਉਸ ਤੋਂ ਬਾਅਦ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਹੱਥ ਇਦਾਂ ਕਰ ਲੈਣੇ ਔਰ ਇਸ ਨੂੰ ਪਿੱਛੇ ਨੂੰ ਸਟ੍ਰੈਚ ਕਰ ਦੇਣਾ ਇਦਾਂ ਦੂਸਰੇ ਹੱਥ ਦੀ ਮਦਦ ਨਾਲ। ਬਾਂਹ ਬਿਲਕੁਲ ਸਿੱਧੀ ਚਾਹੀਦੀ ਆ, ਇਦਾਂ ਥੱਲੇ ਨਹੀਂ ਸਟ੍ਰੈਚ ਚਾਹੀਦਾ, ਉੱਪਰ ਨਹੀਂ ਚਾਹੀਦਾ, ਬਿਲਕੁਲ ਮੋਢੇ ਦੇ ਲੈਵਲ ਤੇ ਇਦਾਂ ਸਟ੍ਰੈਚ ਕਰਾਂਗੇ। ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਸਟ੍ਰੈਚ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇੱਕ ਹੋਰ ਕਸਰਤ ਦੱਸਣ ਲੱਗੇ ਆ। ਪਹਿਲਾਂ ਆਪਾਂ ਹੱਥ ਐਂ ਕੀਤਾ ਸੀ, ਹੁਣ ਆਪਾਂ ਹੱਥ ਐਂ ਕਰ ਲੈਣਾ ਔਰ ਇੱਥੋਂ ਆਪਾਂ ਫੜ ਕੇ ਇਹਨੂੰ ਨੀਚੇ ਨੂੰ ਖਿੱਚ ਦੇਣਾ। ਕੂਹਣੀ ਬਿਲਕੁਲ ਮੁੜਨੀ ਨਹੀਂ ਚਾਹੀਦੀ, ਕੂਹਣੀ ਸਿੱਧੀ, ਜਿੰਨਾ ਖਿੱਚ ਪੈਂਦਾ ਇਸ ਜਗ੍ਹਾ ਤੇ ਖਿੱਚ ਪਏਗੀ। ਔਰ ਇੱਥੇ ਤੁਸੀਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦੁਬਾਰਾ ਦੇਖੋ ਧਿਆਨ ਨਾਲ, ਇਹ ਹੱਥ ਨਾਲ ਆਪਾਂ ਇਸ ਨੂੰ ਅੰਦਰ ਨੂੰ ਇਦਾਂ, ਯਾਨੀ ਕਿ ਕੂਹਣੀ ਸਿੱਧੀ ਆ ਪਰ ਇਹ 'ਚ। ਔਰ ਆਪਾਂ ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਸੋ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੈਗੀਆਂ ਕਸਰਤਾਂ ਜਿਹੜੀਆਂ ਤੁਸੀਂ ਕਰਨੀਆਂ ਨੇ ਔਰ ਪਲੱਸ ਤੁਹਾਨੂੰ ਆਪਾਂ ਦੱਸਿਆ ਤੁਹਾਡੇ ਘਰ ਦੇ ਵਿੱਚ ਹੀ ਤੁਸੀਂ ਕਿਵੇਂ ਇਲਾਜ ਕਰ ਸਕਦੇ ਹੋ। ਹੁਣ ਆਪਾਂ ਜ਼ਰੂਰੀ ਗੱਲ ਤੁਹਾਡੇ ਲਈ ਕਰਨ ਲੱਗੇ ਹਾਂ। ਇਹ ਤੁਸੀਂ ਦੇਖਿਆ ਘਰ ਦੇ ਵਿੱਚ ਇਲਾਜ ਤੇ ਕਸਰਤਾਂ ਤੁਹਾਡੇ ਉਂਗਲਾਂ ਸੁੱਜਣ ਲਈ। ਹੁਣ ਤੁਹਾਨੂੰ ਆਪਾਂ ਗਿਫਟ ਦੇਣ ਲੱਗੇ ਹਾਂ। ਪੂਰੀ ਵੀਡੀਓ ਦੇ ਵਿੱਚ ਮੈਂ ਇੱਕ ਸ਼ਬਦ ਬੋਲਿਆ ਐਂਟੀਸੈਪਟਿਕ। ਤੁਸੀਂ ਉਹ ਦੇਖਣਾ ਮੈਂ ਕਿਹੜੇ ਸਮੇਂ ਤੇ ਸ਼ਬਦ ਬੋਲਿਆ, ਉਸ ਸਮੇਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ, ਬਿਲਕੁਲ ਉਸ ਪੁਆਇੰਟ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਅੱਠ ਨੌ ਜ਼ੀਰੋ ਨੌ ਜ਼ੀਰੋ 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 ਛੇ ਚਾਰ ਤੇ ਤੁਸੀਂ ਉਸ ਦਾ ਸਕਰੀਨਸ਼ਾਟ ਔਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤੇ ਦਾ ਸਕਰੀਨਸ਼ਾਟ ਔਰ ਬੈਲ ਆਈਕਨ ਪ੍ਰੈਸ ਕੀਤੇ ਦਾ ਸਕਰੀਨਸ਼ਾਟ ਅਗਰ ਤੁਸੀਂ ਸਾਨੂੰ ਭੇਜੋਗੇ ਤਾਂ ਅਸੀਂ ਤੁਹਾਨੂੰ ਗਿਫਟ ਦੇ ਵਿੱਚ ਪਹਿਲੇ ਜਿਹੜੇ ਤਿੰਨ ਲੋਕਾਂ ਦਾ ਸਾਨੂੰ WhatsApp ਆਏਗਾ, ਉਹਨਾਂ ਤਿੰਨਾਂ ਲੋਕਾਂ ਨੂੰ ਅਸੀਂ ਆਪਣਾ Kabir pain relief oil free of cost ਉਹਨਾਂ ਦੇ ਘਰ ਅਸੀਂ ਕੋਰੀਅਰ ਕਰਾਂਗੇ, ਗਿਫਟ ਦੇਵਾਂਗੇ ਅਸੀਂ ਉਹਨਾਂ ਨੂੰ। ਸੋ ਤੁਸੀਂ ਧਿਆਨ ਨਾਲ ਦੇਖਣਾ, ਜਿੱਥੇ ਅਸੀਂ ਐਂਟੀਸੈਪਟਿਕ ਬੋਲਿਆ ਉਸ ਨੂੰ ਤੁਸੀਂ ਸਕਰੀਨਸ਼ਾਟ ਲੈਣਾ ਹੈ ਉਸ ਪੁਆਇੰਟ ਤੇ, ਜਿੰਨੇ ਸਕਿੰਟ ਤੇ, ਔਰ ਉਸ ਦਾ ਆਨਸਰ ਵੀ ਅਸੀਂ ਦੱਸ ਦਾਂਗੇ ਕਿੰਨੇ ਸਕਿੰਟ ਤੇ ਬੋਲਿਆ ਬਾਅਦ ਦੇ ਵਿੱਚ ਜਦੋਂ ਉਸ ਦਾ ਨਾਮ ਨਿਕਲ ਗਿਆ। ਸਿਰਫ ਪਹਿਲੇ ਤਿੰਨ ਜਿਹੜੇ ਹੋਣਗੇ, ਔਰ ਤੁਸੀਂ ਉਸ ਨੂੰ ਆਪਣੇ ਸਬਸਕ੍ਰਾਈਬ ਕੀਤਾ ਚੈਨਲ ਉਹਦਾ ਸਕਰੀਨਸ਼ਾਟ ਔਰ ਬੈਲ ਆਈਕਨ ਪ੍ਰੈਸ ਕੀਤੇ ਦਾ ਸਕਰੀਨਸ਼ਾਟ। ਅਗਰ ਤੁਸੀਂ ਸਾਨੂੰ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਜੋ ਨੀਚੇ ਲਿਖਿਆ ਆ ਰਿਹਾ ਇਸ ਤੇ WhatsApp ਕਰੋਗੇ, ਸਭ ਤੋਂ ਪਹਿਲੇ ਜਿਹੜੇ ਤਿੰਨ ਸਾਡੇ ਕੋਲ WhatsApp ਆਉਣਗੇ, ਇਮਾਨਦਾਰੀ ਨਾਲ ਅਸੀਂ ਉਸ ਨੂੰ ਆਪਣੇ ਕਬੀਰ ਪੇਨ ਰਿਲੀਫ ਆਇਲ ਹੈ ਜੋ ਸਾਡਾ, ਉਹ ਅਸੀਂ ਫ੍ਰੀ ਆਫ ਕਾਸਟ ਕੋਰੀਅਰ ਕਰਾਂਗੇ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਿਓ। ਸਤਿ ਸ਼੍ਰੀ ਅਕਾਲ।